ਜਿਹੜਾ ਵੀ ਇਹ ਦੇਸ਼ ਦਾ ਨਾਗਰਿਕ ਹੈ, ਉਹਨੇ ਲੀਗਲ ਪ੍ਰੋਸੈਸ ਨੂੰ ਹਮੇਸ਼ਾ ਸਬਮਿਟ ਕਰਨਾ ਚਾਹੀਦਾ ਔਰ ਉਹ ਕੀਤਾ ਬਾਦਲ ਸਾਹਿਬ। ਫਾਈਵ ਟਾਈਮ ਚੀਫ ਮਿਨਿਸਟਰ ਨੇ, ਸਭ ਤੋਂ ਸਤਿਕਾਰਿਤ ਮੈਂ ਕਹਿ ਸਕਦਾ ਕ੍ਰਾਸ ਪਾਰਟੀ ਲਾਈਨ ਸਟੇਟਸਮੈਨ, ਜਿਹਨੂੰ ਇੱਕ ਸਟੇਟਸਮੈਨ ਦੇ ਰੂਪ 'ਚ ਹਮੇਸ਼ਾ ਵੇਖਿਆ ਗਿਆ ਔਰ ਜਿਨ੍ਹਾਂ ਦਾ ਹਰੇਕ ਵਰਗ ਨੇ, ਹਰੇਕ ਪਾਰਟੀ ਨੇ ਹਮੇਸ਼ਾ ਸਤਿਕਾਰ ਕੀਤਾ, ਉਹਨਾਂ ਨੇ ਤਾਂ ਹਮੇਸ਼ਾ ਹੀ ਉਹ ਲਾਅ ਨੂੰ ਸਮਰਪਿਤ ਰਹੇ।
ਸਰ, ਮੌਜੂਦਾ ਸਰਕਾਰ ਦਾਅਵਾ ਕਰਦੀ ਹੈ ਕਿ 1.5 ਸਾਲ ਅਕਾਲੀ ਦਲ ਦੀ ਸਰਕਾਰ ਰਹੀ, ਉਸ ਤੋਂ ਬਾਅਦ 5 ਸਾਲ ਕਾਂਗਰਸ ਦੀ ਸਰਕਾਰ ਰਹੀ, ਪਰ ਕਿਤੇ ਵੀ ਜਿਹੜਾ ਸਿੱਖ ਜਥੇਬੰਦੀਆਂ ਜਾਂ ਸਿੱਖਾਂ ਨੂੰ ਜਿਹੜਾ ਬੇਅਦਬੀ ਮਾਮਲਿਆਂ 'ਚ ਇਨਸਾਫ ਨਹੀਂ ਮਿਲਿਆ, ਤਾਂ ਹੁਣ ਉਹਨਾਂ ਦੀ ਸਰਕਾਰ ਵਿੱਚ ਹੁਣ ਜਿਹੜਾ ਇਨਸਾਫ ਮਿਲਣ ਜਾ ਰਿਹਾ ਹੈ ਔਰ ਸਾਰੇ ਜਿੰਨੇ ਵੀ ਆਰੋਪੀ ਨੇ ਉਹਨਾਂ ਦੇ ਖਿਲਾਫ ਜਿਹੜੇ ਚਲਾਨ ਫਰੀਦਕੋਟ ਵੀ ਦਰਜ।
ਮੇਰੀ ਨਾ ਤੁਸੀਂ ਐਡਾ ਤੁਹਾਡਾ ਚੈਨਲ ਹੈ ਰਿਸਪੈਕਟਡ ਐਂਡ ਵਾਚਡ, ਗੱਲ ਤੁਸੀਂ ਵੀ ਥੋੜੀ ਸਹੀ ਕਰੋ ਤੇ ਚੰਗੀ ਲੱਗੂ। ਅੱਜ ਕਿਹੜੇ ਕੇਸ 'ਚ ਸ਼ਾਮਿਲ ਹੋਏ? ਕਿਹੜੇ 'ਚ?
ਕੋਟਕਪੂਰਾ ਗੋਲੀਕਾਂਡ।
ਕੋਟਕਪੂਰਾ ਫਾਇਰ। ਹਾਂ, ਸੋ ਬੇਅਦਬੀ ਨਾ ਜੋੜੋ।
ਨਹੀਂ, ਅਸੀਂ ਗੱਲ ਕਰਦੇ ਸਾਰੇ ਓਵਰਆਲ ਜਿਹੜੇ ਕੇਸਾਂ 'ਚ।
ਨਹੀਂ, ਆਪੋਜੀਸ਼ਨ ਤਾਂ ਬਹੁਤ ਕੁਝ ਬੋਲਦੀ ਹੈ ਜੀ, ਤੋਂ ਦੂਜੇ ਚੈਨਲ ਤੁਹਾਡੇ ਚੈਨਲ ਬਾਰੇ ਬਹੁਤ ਕੁਝ ਬੋਲਦੇ ਹੁਣ, ਕੋਈ ਸੱਚੀ ਹੈ ਗੱਲਾਂ? ਇਸ ਲਈ ਉਹ ਤਾਂ ਐਂ ਵੀ ਕਹਿ ਦਿੰਦੇ ਕਿ ਜੀ ਇਸ਼ਤਿਹਾਰ ਲੈ ਕੇ ਲਾਤੀ ਜੀ ਖਬਰ, ਫਿਰ ਉਹ ਫਿਰ ਸੱਚੀ ਥੋੜੀ ਹੋ ਜਾਂਦੀ ਹੈ। ਇਸ ਲਈ ਕੌਣ ਕੀ ਕਹਿ ਰਿਹਾ, ਹਾਂ ਵੀ ਮੇਰੇ ਨਾਲ ਮੇਰਾ ਵਿਚਾਰ ਪੁੱਛੋ, ਜੇ ਕਿਸੇ ਹੋਰ ਦਾ ਪੁੱਛੋਗੇ ਫਿਰ ਮੈਂ ਤੁਹਾਨੂੰ ਸਵਾਲ ਪਾ ਦੂੰ।
ਪਰ ਅਕਾਲੀ ਦਲ ਖੰਡਨ ਕਰਦਾ ਰਿਹਾ ਕਿ
ਬੜੀ ਸਿੰਪਲ ਗੱਲ ਹੈ, ਬਾਦਲ ਸਾਹਿਬ ਦਾ ਇੱਕ ਟਰੈਕ ਰਿਕਾਰਡ ਹੈ, ਜਿਵੇਂ ਹਰ ਬੰਦੇ ਦਾ ਨਾ, ਹਰ ਚੈਨਲ ਦਾ ਇੱਕ ਬਾਦਲ ਸਾਹਿਬ ਦਾ ਵੀ ਟਰੈਕ ਰਿਕਾਰਡ ਹੈ। ਪੰਜ ਵਾਰੀ ਮੁੱਖ ਮੰਤਰੀ ਰਹੇ ਆ। ਬਾਦਲ ਸਾਹਿਬ ਨੇ ਕਦੇ ਵੀ ਵੈਰ ਵਿਰੋਧ, ਧੱਕੇਸ਼ਾਹੀ ਦੀ ਪੋਲਿਟਿਕਸ ਨਹੀਂ ਕੀਤੀ ਹੈ। ਔਰ ਇਹ ਗੱਲ ਨੂੰ ਆਪੋਜੀਸ਼ਨ ਇੱਕ ਵਾਰੀ ਨਹੀਂ, ਕਈ ਵਾਰੀ ਵਿਧਾਨ ਸਭਾ ਦੀ ਵਿਧਾਨ ਸਭਾ ਦੇ ਅੰਦਰ ਆਪ ਮੰਨੇ ਔਰ ਕ੍ਰਾਸ ਪਾਰਟੀ ਲਾਈਨ ਉਹਨਾਂ ਦਾ ਇਸ ਗੱਲ ਦਾ ਸਤਿਕਾਰ ਹੁੰਦਾ। 96 ਸਾਲ ਦੀ ਉਮਰ ਹੈ, ਅੱਜ ਉਹਨਾਂ ਨੂੰ 307 ਦੇ ਕੇਸ 'ਚ ਅਕੰਪਲਿਸ ਬਣਾ ਦਿੱਤਾ। ਤੁਸੀਂ ਸਮਝਦੇ ਹੋ ਜਾਇਜ਼ ਹੈ? ਬਾਦਲ ਸਾਹਿਬ ਸੀ ਉੱਥੇ ਕੋਟਕਪੂਰੇ? ਤੁਸੀਂ ਐਡੇ ਸਿਆਣੇ ਹੋ, ਬਾਦਲ ਸਾਹਿਬ ਕੋਟਕਪੂਰੇ ਸੀ? ਤੇ ਜੇ ਇਹੀ ਮਾਪਦੰਡ ਫੋਲੋ ਹੋਣਾ ਨਾ, ਤੇ ਫਿਰ ਝੰਡਾ ਤਿਆਰ ਹੋ ਜੇ।
ਨਹੀਂ, ਜਿਸ ਤਰ੍ਹਾਂ ਤੁਸੀਂ ਗੱਲ ਕਰਦੇ ਹੋ ਕੋਟਕਪੂਰਾ ਗੋਲੀਕਾਂਡ ਮਾਮਲੇ 'ਚ, ਆਪਾਂ ਉਸ ਮਾਮਲੇ ਦੀ ਗੱਲ ਕਰੀਏ ਤਾਂ ਐਸਆਈਟੀ ਵੱਲੋਂ ਜਿਹੜਾ ਇਹਨਾਂ ਨੂੰ ਮੁੱਖ ਸਾਜ਼ਿਸ਼ਕਰਤਾ ਦੇ ਨਾਲ ਨਾਲ ਜਾਣਿਆ
ਜੀ, ਐਸਆਈਟੀ ਕਿਹਦੇ ਮਾਤਹਿਤ ਹੈ ਜੀ? ਕਿਉਂ ਐਸਆਈਟੀ ਰਿਪੋਰਟ ਕਿਹਨੂੰ ਕਰ ਰਹੀ ਹੈ? ਇੱਕ ਅਫਸਰ ਹੀ ਹੈ ਨਾ। ਕੌਣ ਉਸ ਅਫਸਰ ਦੀ ਪ੍ਰਮੋਸ਼ਨ ਕੌਣ ਕਰ ਰਿਹਾ? ਮੁੱਖ ਮੰਤਰੀ ਸਾਹਿਬ। ਉਸ ਅਫਸਰ ਦੀ ਪੋਸਟਿੰਗ ਕੌਣ ਕਰ ਰਿਹਾ? ਮੁੱਖ ਮੰਤਰੀ ਸਾਹਿਬ। ਗੁੱਸਾ ਨਾ ਕਰਿਓ ਜਨਾਬ, ਅੱਜ ਜਿਹੜਾ ਡੰਡਾ ਆਪਾਂ ਫੜੀ ਫਿਰਦੇ ਆ ਨਾ, ਜੇ ਉਹਨਾਂ ਨੇ ਕਹਿ ਤਾ ਮਜੀਠੀਏ ਨੂੰ ਸਵੇਰੇ ਸਵਾਲ ਨਹੀਂ ਕਰਨਾ ਤੇ ਤੁਸੀਂ ਵੀ ਨਹੀਂ ਕਰਨਾ। ਉਹ ਹਾਲ ਉਹਦਾ ਜਿਹੜਾ ਜਿਹਨੇ ਐਸਆਈਟੀ ਦੇ ਰਿਕਾਰਡ ਪੇਸ਼ ਕੀਤੀ। ਇਸ ਲਈ ਇਹ ਜਦੋਂ ਮੁੱਖ ਮੰਤਰੀ ਦਾ ਬਿਆਨ ਆ ਗਿਆ, ਕੁਲਤਾਰ ਸਿੰਘ ਸੰਧਵਾਂ ਦਾ ਆ ਗਿਆ, ਵਜ਼ੀਰਾਂ ਦਾ ਆ
ਜੀ। ਨਾ ਕੋਈ ਗੱਲ ਸੀ ਇਹ, ਜੇ ਐ ਹੋਣ ਲੱਗ ਗਿਆ, ਆਉਣ ਵਾਲੇ ਸਮੇਂ 'ਚ ਤਾਂ ਕੋਈ ਵੀ ਬੰਦਾ ਸੁਰੱਖਿਅਤ ਨਹੀਂ ਰਹਿਣਾ, ਖਾਸ ਕਰਕੇ ਚੀਫ ਮਿਨਿਸਟਰ ਜਾਂ ਕੋਈ ਮਿਨਿਸਟਰ ਜਾਂ ਹੋਮ ਮਿਨਿਸਟਰ ਜਾਂ ਕੋਈ ਡੀਜੀਪੀ ਪੰਜਾਬ ਦਾ। ਵੇਖੋ, ਡਿਊਟੀ ਕਰਦੇ ਆ ਪੁਲਿਸ ਤੋਂ ਵੀ ਕੰਮ ਹੋ ਜਾਂਦਾ, ਪੁਲਿਸ ਜਾਣ ਕੇ ਕਰਦੀ ਹੈ ਤਾਂ ਆਪਾਂ ਮੰਨ ਲਓ, ਜੇ ਡਿਊਟੀ ਕਰਦਿਆਂ ਹੋ ਜਾਂਦੀ ਹੈ ਤਾਂ ਇਗਨੋਰ ਕਰਨਾ ਚਾਹੀਦਾ ਹੁੰਦਾ। ਇੱਥੇ ਹੁਣ ਤਾਈਂ ਜਿਉਂ ਜਿੰਨੇ ਮੁੱਖ ਮੰਤਰੀ ਆ ਪੰਜਾਬ ਦੇ ਬਣੇ ਆ, ਹਰੇਕ ਦੇ ਰਾਜ 'ਚ ਕੋਈ ਦੋ, ਕੋਈ ਚਾਰ, ਕੋਈ ਛੇ ਬੰਦੇ ਤਾਂ ਮਰੇ ਹੀ ਹੋਣਗੇ ਕਿਸੇ ਦੇ ਇੱਕ। ਤੇ ਫਿਰ ਜੇ ਪਰਚੇ ਦੇਣ ਲੱਗੇ ਕੋਈ ਬਚੂਗਾ? ਤੇ ਗਾਂਹ ਤਾਂ ਇਦੂੰ ਵੀ ਹਾਲਾਤ ਜਿਹੜੇ ਕੋਈ ਬਹੁਤੇ ਚੰਗੇ ਨਹੀਂ, ਮਾੜੇ ਹੀ ਆਉਣੇ ਦਿਨੋਂ ਦਿਨ। ਸੋ ਇਹ ਗਲਤ ਮੇਰੀ ਸਮਝ ਐਵੇਂ ਸਸਤੀ ਸ਼ੋਹਰਤ ਦੀ ਖਾਤਰ, ਆਪਣੀ ਸੌੜੀ ਰਾਜਨੀਤੀ ਦੀ ਖਾਤਰ, ਘਟੀਆ ਰਾਜਨੀਤੀ ਕਹਿ ਲਓ ਉਹਨੂੰ, ਸੌੜੀ ਕਹਿ ਲਓ, ਉਹਦੀ ਖਾਤਰ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਵਰਗੇ ਦਰਵੇਸ਼ ਇਨਸਾਨ ਦੇ ਉੱਤੇ ਇਹੋ ਜਿਹੀਆਂ ਗੱਲਾਂ ਕਰਨੀਆਂ, ਇਦੂੰ ਘਟੀਆ ਗੱਲ ਕੋਈ ਰਾਜਨੀਤੀ ਦੀ ਹੋ ਨਹੀਂ ਸਕਦੀ ਜਿਹੜੀ ਹੋਈ ਹੈ। ਸੋ ਇਹਦਾ ਹੋਣਾ ਹਾਣਾ ਤਾਂ ਕੁਛ ਨਹੀਂ, ਖੱਜਲ ਖੁਆਰੀ ਹੈ ਫੋਕੀ, ਹੋਣਾ ਤਾਂ ਕੁਛ ਨਹੀਂ। ਆਪਾਂ ਨੂੰ ਪਤਾ ਕਚਹਿਰੀਆਂ 'ਚ ਤਾਂ ਕੋਰਟਾਂ ਨੂੰ ਸਾਰਾ ਪਤਾ ਹੈ, ਲੋਕਾਂ ਨੂੰ ਸਾਰਾ ਪਤਾ ਹੈ। ਸੋ ਬਿਲਕੁਲ ਨੀਵੀਂ ਪੱਧਰ ਦੀ ਗੱਲ ਕੀਤੀ ਹੈ ਜਿਹੜੀ ਕਿ ਨਹੀਂ ਸੀ ਕਰਨੀ ਚਾਹੀਦੀ।
ਮਲੂਕਾ ਸਾਹਿਬ, ਬਾਦਲ ਸਾਹਿਬ ਲੋਕ
ਤੂੰ ਮਰਜ਼ੀ ਤੈਨੂੰ ਕਰ ਦਿੰਦੇ ਆ ਸਵੇਰੇ, ਤੂੰ ਜਮਾਂ ਗਿੱਲੇ ਗੋਹੇ, ਤੈਨੂੰ ਪਤਾ ਵੀ ਨਾ ਹੋਵੇ, ਤੂੰ ਕਿਤੇ ਹੋਰ ਹੋਵੇਂ, ਤੈਨੂੰ ਵੀ ਕਰ ਦੇਣਗੇ ਤੜਕੇ। ਨਾਮਜ਼ਦ ਤਾਂ ਜਿਹਨੂੰ ਮਰਜ਼ੀ ਕਰਾ ਲਓ, ਸਰਕਾਰ ਜਿਹਨੂੰ ਕਰਨਾ ਚਾਹਵੇ ਕਰ ਲੂ, ਇਹ ਤੇ ਕੋਈ ਔਖਾ ਹੀ ਨਹੀਂ। ਨਾਮਜ਼ਦ ਕਰਨਾ ਕੀ ਔਖਾ? ਸਰਕਾਰ ਤੋਂ ਮੁਲਾਜ਼ਮਾਂ ਤੇ ਡਰਦਿਆਂ ਨੇ ਦੋ ਅੱਖਰ ਲਿਖ ਹੀ ਦੇਣੇ ਆ ਵਿਚਾਰਿਆਂ ਨੇ, ਉਹਨਾਂ ਨੇ ਕੀ ਹੈ, ਜਦੋਂ ਉੱਤੋਂ ਡੰਡਾ ਚਾੜ੍ਹੀ ਜਾਓਗੇ। ਸੋ ਇਹ ਟੋਟਲੀ ਫਰਾਡ ਤੇ ਝੂਠਾ ਕੇਸ ਹੈ, ਇਹ ਖੜੇਗਾ ਨਹੀਂ ਕੋਰਟਾਂ 'ਚ, ਤੁਸੀਂ ਵੇਖ ਲਓ, ਛੇਤੀ ਇਹ ਜਿਹੜਾ ਸਾਰਾ ਖਤਮ ਹੋ ਜਾਏਗਾ।
ਪੂਰਾ
ਇਹਦੇ ਉੱਤੇ ਕੇਵਲ ਤੇ ਕੇਵਲ ਗੰਦੀ ਸਿਆਸਤ ਕੀਤੀ ਗਈ। ਨਾ ਤੇ ਇਨਸਾਫ ਦੇਣ ਦੀ ਕਿਸੇ ਦੀ ਭਾਵਨਾ ਸੀ ਤੇ ਨਾ ਹੀ ਦਿੱਤਾ ਹੈ। ਇਹੀ ਸੀਗਾ ਕਿ ਰਾਜਨੀਤੀ ਕਿਵੇਂ ਕਰਨੀ। ਔਰ ਸਰਦਾਰ ਪ੍ਰਕਾਸ਼ ਸਿੰਘ ਬਾਦਲ ਵਰਗੇ ਕਦਾਵਰ ਆਗੂ ਨੂੰ ਤੇ ਇੱਕ ਜਿਹੜੀ ਖੇਤਰੀ ਪਾਰਟੀ ਹੈ ਸ਼੍ਰੋਮਣੀ ਅਕਾਲੀ ਦਲ, ਉਹਨੂੰ ਟਾਰਗੇਟ ਕਿਵੇਂ ਕਰਨਾ। ਔਰ ਬੜੇ ਲੰਬੇ ਸਮੇਂ ਤੋਂ ਜਿਹੜੀਆਂ ਸ਼੍ਰੋਮਣੀ ਅਕਾਲੀ ਦਲ ਦੀਆਂ ਵਿਰੋਧੀ ਸ਼ਕਤੀਆਂ ਸੀਗੀਆਂ ਜਿਹੜੀਆਂ, ਉਹ ਲੱਗੀਆਂ
ਪਰ ਵਲਟੋਹਾ ਸਾਹਿਬ, ਮੈਂ ਤੁਹਾਨੂੰ ਇੱਕ ਰੋਕਣਾ ਚਾਹੁੰਦਾ, ਤੁਸੀਂ ਵੀ ਐਸਆਈਟੀ ਬਹੁਤ, ਪਹਿਲੀ ਐਸਆਈਟੀ 4 ਜੂਨ, 10 ਜੂਨ, 16 ਅਕਤੂਬਰ 2015 ਨੂੰ, ਆਖਰੀ ਐਸਆਈਟੀ 20 ਨਵੰਬਰ 2015 ਨੂੰ ਤੁਹਾਡੀਆਂ ਹੀ ਬਣਾਈਆਂ ਸੀ ਨਾ?
ਨਹੀਂ, ਸਾਡੀ ਤੇ ਜਿਹੜੀ ਐਸਆਈਟੀ ਸੀਗੀ ਉਹ ਖੱਟੜਾ ਸਾਹਿਬ ਵਾਲੀ ਸੀਗੀ, ਹੋਰ ਤਾਂ ਸਾਡੀ ਐਸਆਈਟੀ ਕੋਈ ਨਹੀਂ ਸੀਗੀ। ਔਰ ਖੱਟੜਾ ਸਾਹਿਬ ਨੇ ਜਿਹੜੇ ਕੇਸਾਂ ਦੀ ਜਾਂਚ ਸੀ ਉਹਨਾਂ ਕੋਲੇ, ਉਹਨਾਂ ਨੂੰ ਸਜ਼ਾ ਵੀ ਹੋ ਗਈ। ਉਹ ਬੰਦੇ ਨੰਗੇ ਕਰਕੇ ਕਟਹਿਰੇ 'ਚ ਖੜਾ ਕਰਤੇ, ਚਾਹੇ ਉਹ ਗੁਰੂਸਰ ਮਲਕੇ ਵਾਲੀ ਸੀਗੀ, ਬਾਕੀ ਤੇ ਜਿਹੜੀ ਸੀਬੀਆਈ ਕੋਲੇ ਸੀਗੀ ਪਹਿਲੋਂ। ਔਰ ਜਿਹੜੀ ਇਹਦੇ ਬਾਰੇ ਐਸਆਈਟੀ ਬਣਾਈ ਗਈ ਸੀ ਕੋਟਕਪੂਰੇ ਬਾਰੇ, ਉਹ ਪਹਿਲੋਂ ਕੁੰਵਰ ਵਿਜੇ ਪ੍ਰਤਾਪ ਦੀ ਬਣਾਈ ਸੀਗੀ। ਉਹਨੇ ਵੀ ਇਸ ਤਰ੍ਹਾਂ ਦੀਆਂ ਮਨੋਹਰ ਕਹਾਣੀਆਂ ਲਿਖੀਆਂ ਸੀਗੀਆਂ ਤੇ ਜਿਹੜੇ ਹਾਈ ਕੋਰਟ ਨੇ ਸਾਰਾ ਕੁਝ ਖਾਰਜ ਕਰਤਾ ਤੇ ਇੱਥੋਂ ਤੱਕ ਕਿ ਜਿਹੜੇ ਉਹਦੇ ਵਿਰੁੱਧ ਜਿਹੜੇ ਆ ਕਮੈਂਟਸ ਪਾਸ ਕੀਤੇ, ਸਟਰਕਚਰ ਪਾਸ ਕੀਤੇ। ਤੇ ਹੁਣ ਵੀ ਜਿਹੜਾ ਆ ਐਸਆਈਟੀ, ਸਾਨੂੰ ਆਸ ਨਹੀਂ ਸੀ ਕਿ ਅਫਸਰ ਵੀ ਇੱਥੋਂ ਤੱਕ ਜਾਣਗੇ, ਪਰ ਕਿਉਂਕਿ ਪਤਾ ਨਹੀਂ ਉਹਨਾਂ ਨੂੰ ਇਹੀ ਆ ਕਿ ਸ਼ਾਇਦ ਇਹੀ ਰਹਿਣੇ ਆ, ਭਗਵੰਤ ਮਾਨ ਹੋਰੀਂ ਰਹਿਣੇ ਆ, ਆਮ ਆਦਮੀ ਪਾਰਟੀ ਰਹਿਣੀ ਹੈ ਤੇ ਕੇਜਰੀਵਾਲ ਹੀ ਸਾਡੇ ਸਿਰ ਤੇ ਰਹਿਣਾ ਆ। ਸਰਕਾਰਾਂ ਬਦਲਦੀਆਂ ਰਹਿੰਦੀਆਂ ਤੇ ਬੇਇਨਸਾਫੀ ਕਰਨ ਵਾਲੇ ਜੇ ਤੁਸੀਂ ਝੂਠੇ ਮੁਕੱਦਮੇ ਦਰਜ ਕਰ ਸਕਦੇ ਤੇ ਤੁਹਾਡੇ ਤੇ ਸੱਚੇ ਤੇ ਹੋ ਸਕਦੇ ਆ ਨਾ। ਜਿਹੜਾ ਤੁਸੀਂ ਅੱਜ ਐਡਾ ਵੱਡਾ ਗੁਨਾਹ ਕੀਤਾ ਆ ਤੇ ਕੱਲ੍ਹ ਨੂੰ ਕਿੱਥੇ ਜਾਓਗੇ? ਮੈਂ ਕਿਸੇ ਨੂੰ ਧਮਕੀ ਨਹੀਂ ਦਿੰਦਾ। ਜੇ ਕੋਈ ਆਫੀਸਰ ਇੱਥੇ ਜਾਂ ਕਿਤੇ ਵੀ ਹੋਰ ਕੋਈ ਗੁਨਾਹ ਵਾਲਾ ਕਦਮ ਚੁੱਕਦਾ ਆ, ਹਾਂਜੀ, ਕਿਸੇ ਨੂੰ ਝੂਠੇ ਇਨਵੋਲਵ ਕਰਦਾ ਆ, ਤੇ ਰੱਬ ਤੇ ਹੈਗਾ ਨਾ, ਰੱਬ ਤੋਂ ਹੀ ਡਰ ਲਓ। ਹਾਂਜੀ, ਇਸ ਕਰਕੇ ਜੋ ਕੁਝ ਵੀ ਐਸਆਈਟੀ ਨੇ ਕੀਤਾ ਆ, ਉਹਨਾਂ ਦੇ ਮਨ ਤੇ ਵੀ ਬੋਝ ਹੋਣਾ, ਇਹ 'ਚ ਕੋਈ ਡਰਾਮਾ ਨਹੀਂ ਹੈ। ਪਰ ਦਬਾਅ ਦੇ ਥੱਲੇ ਜੋ ਕੁਝ ਅੱਜ ਕੀਤਾ ਗਿਆ, ਇਹਦੀ ਜਿੰਨੀ ਵੀ ਨਿੰਦਾ ਕੀਤੀ ਜਾਵੇ ਉਨੀ ਥੋੜ੍ਹੀ ਹੈ। ਪਰ ਸਤਿਗੁਰੂ ਤੇ ਵਿਸ਼ਵਾਸ ਹੈ ਤੇ ਕਾਨੂੰਨ ਤੇ ਵਿਸ਼ਵਾਸ ਹੈ ਕਿ ਜਿਹੜਾ ਜੋ ਕੁਝ ਵੀ ਇਹ ਚਿੱਟੇ ਤੇ ਕਾਲਾ ਪਾਇਆ ਗਿਆ, ਸਿਰਫ ਚਿੱਟੇ ਤੇ ਕਾਲਾ।
ਦੀ ਲੀਡਰਸ਼ਿਪ ਤੇ ਵਰਕਰਾਂ ਦੇ ਝੂਠੇ ਕੇਸ ਪਾ ਕੇ ਉਹ ਡਰਾ ਸਕਦੇ ਹੈ। ਮੈਂ ਉਹਨੂੰ ਦੱਸਣਾ ਚਾਹੁੰਦਾ, ਸ਼ਹੀਦਾਂ ਦੀ ਜਥੇਬੰਦੀ ਸ਼੍ਰੋਮਣੀ ਅਕਾਲੀ ਦਲ ਹੈ। ਇਹਨਾਂ ਕੇਸਾਂ ਤੇ ਸਾਨੂੰ ਕੋਈ ਫਰਕ ਨਹੀਂ ਪੈਂਦਾ, ਸਾਨੂੰ ਪੂਰਾ ਵਿਸ਼ਵਾਸ ਜੁਡੀਸ਼ਰੀ ਤੇ ਹੈ।
ਬੇਅਦਬੀ ਮਾਮਲਿਆਂ ਨਾਲ ਸੰਬੰਧਿਤ ਚਲਾਨ ਰਿਪੋਰਟਾਂ ਜਿਹੜੀਆਂ ਐਸਆਈਟੀ ਨੇ 24 ਫਰਵਰੀ ਨੂੰ ਪੇਸ਼ ਕੀਤੀਆਂ ਸਨ, ਉਹਦੇ ਸਬੰਧ ਵਿੱਚ ਅੱਜ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਤੇ ਪ੍ਰਕਾਸ਼ ਸਿੰਘ ਬਾਦਲ ਦੀ ਪੇਸ਼ੀ ਮਾਨਯੋਗ ਅਦਾਲਤ ਫਰੀਦਕੋਟ ਵਿੱਚ ਰੱਖੀ ਗਈ ਸੀ। ਉੱਥੇ ਪਹੁੰਚੇ ਉੱਚ ਕੋਟੀ ਦੇ ਆਗੂ ਜਿਵੇਂ ਬਿਕਰਮਜੀਤ ਸਿੰਘ ਮਜੀਠੀਆ, ਪ੍ਰੇਮ ਸਿੰਘ ਚੰਦੂਮਾਜਰਾ, ਸਿਕੰਦਰ ਸਿੰਘ ਮਲੂਕਾ ਸਮੇਤ ਅਨੇਕਾਂ ਇਹਨਾਂ ਦੇ ਮੋਹਰਲੀ ਕਤਾਰ ਦੇ ਆਗੂ ਪਹੁੰਚੇ ਤੇ ਉਹਨਾਂ ਨਾਲ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਦੱਸਿਆ ਕਿ ਸਾਨੂੰ ਬੇਵਜ੍ਹਾ ਪਰੇਸ਼ਾਨ ਕੀਤਾ ਜਾ ਰਿਹਾ ਹੈ। ਬਾਦਲ ਸਾਹਿਬ ਬਹੁਤ ਵੱਡੀ ਉਮਰ ਦੇ ਹੋ ਚੁੱਕੇ ਆ, ਉਹਨਾਂ ਨੂੰ ਅਦਾਲਤਾਂ 'ਚ ਘੜੀਸਿਆ ਜਾ ਰਿਹਾ ਹੈ। ਇਸ ਕਰਕੇ ਭਗਵੰਤ ਸਿੰਘ ਮਾਨ ਦੀ ਸਰਕਾਰ ਦੀ ਆਲੋਚਨਾ ਕਰਨੀ ਬਣਦੀ ਹੈ। ਇੱਕ ਦਿਨ ਸਾਡੇ ਆਗੂ ਤੁਹਾਡੇ ਸਾਹਮਣੇ ਬਰੀ ਹੋਣਗੇ। ਕੈਮਰਾਮੈਨ ਗੁਰਿੰਦਰ ਸਿੰਘ ਮਹਿੰਦੀ ਰੱਤਾ ਦੇ ਨਾਲ ਮੈਂ ਗੁਰਮੀਤ ਸਿੰਘ ਮੀਤਾ, ਕੋਟਕਪੂਰਾ।